ਉਹ ਹੁਣ ਵੀ ਚੱਲ ਰਿਹਾ ਆ ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ ਉਹ ਠੱਗੀਆਂ ਅੱਜ ਵੀ ਇਹਦੇ ਦੌਰ ਚੱਲ ਰਹੀਆਂ ਨੇ ਪਰ ਬੋਚੜਪਣੇ ਤੇ ਉਤਰੀ ਹੋਈ ਆ ਜੋ ਧੱਕੇਸ਼ਾਹੀ ਤੇ ਉਤਰੀ ਹੋਈ ਆ ਹਰ ਇੱਕ ਬੰਦੇ ਦੇ ਨਾਲ ਇਹ ਧੱਕਾ ਕਰ ਰਹੇ ਨੇ ਹਾਂਜੀ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਦੋਸਤੋ ਲਖੇ ਸਿਧਾਣੇ ਨੇ ਜੋ ਪੰਜਾਬ ਦੇ ਵਿੱਚ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਉਸ ਵਿੱਚ ਦੋਸਤੋ ਲਖੇ ਸਿਧਾਣੇ ਨੇ ਜੋ ਪੰਜਾਬ ਦੇ ਮੁੱਦੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਪੰਜਾਬ ਦੀ ਕਿਸਾਨੀ ਦਾ ਮੁੱਦਾ ਜਾਂ ਧਾਰਮਿਕ ਮੁੱਦੇ ਜਾਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਣੇ ਵਿਚਾਰ ਰੱਖ ਰਹੇ ਨੇ ਤੇ ਉੱਥੇ ਦੋਸਤੋ ਲਖੇ ਹੰਢਣੇ ਨਾਲ ਭਾਨਾ ਸਿੱਧੂ ਵੀ ਉਹਨਾਂ ਦੀ ਇਸ ਮੋਹਮ ਦੇ ਵਿੱਚ ਸ਼ਾਮਲ ਸੀ ਤੇ ਦੋਸਤੋ ਪਿਛਲੇ ਦਿਨੀ ਭਾਨੇ ਸਿੱਧੂ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਉਸ ਬਾਰੇ ਦੋਸਤੋ ਜੋ ਵੀ ਲਖੇ ਹੰਢਣੇ ਨੇ ਵਿਚਾਰ ਰੱਖੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਲਖੇ ਹੰਢਣੇ ਨੇ ਕੀ ਕਿਹਾ ਸਾਧ ਰੱਖਿਓ ਜੀ ਆਇਆਂ ਨੂੰਡੇ ਘਰਾਂ ਦੇ ਲਾ ਕੇ ਤੇ ਘਰਾਂ 'ਚ ਬढ़े ਬੈਠੇ ਰਹੇ ਅੱਜ ਦੀ ਗੱਲ ਆ ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ 7ਵਾਂ ਦਿਨ ਹੈ ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖੜਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨੇ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਚਾਹੇ ਸਾਡੇ ਤੇ ਝੂਠਾ ਮੁਕਦਮਾ ਦੇਣ ਜਾਂ ਕੋਈ ਹੋਰ ਹੀ ਗੜਬੜ ਕਰਨ ਆਪਣੇ ਬੱਚ ਬੰਦੇ ਬਾੜਨ ਕੋਈ ਹਮਲਾ ਕਰਾਉਣ ਕੋਈ ਇਹ ਕਾਰਵਾਈ ਕਰ ਸਕਦੇ ਆ ਸੋ ਅੱਜ ਆ ਸਾਹਮਣੇ ਆ ਗਈ ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇਥੇ ਬੋਲ ਕੇ ਗਿਆ ਵਾਪਸ ਪਿੰਡ ਨੂੰ ਭਾਨਾ ਸਿੱਧੂ ਲੁਧਿਆਣਾ ਪਹੁੰਚ ਕੇ ਲੈ ਗਈ ਆ ਸੋ ਅਸੀਂ ਪਤਾ ਕਰਾਇਆ ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ ਕਹਿੰਦੇ ਮੁਕੱਦਮਾ ਦਰਜਾ ਭਾਨਾ ਸਿੱਧੂ ਦੇ ਉੱਤੇ ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ ਹੱਦ ਹੋ ਗਈ ਯਾਰ ਭਾਨਾ ਰੜਕਦਾ ਸੀ ਇਹ ਸਰਕਾਰ ਦੀ ਅੱਖਾਂ 'ਚ ਕਿਉਂਕਿ ਇਨਾਂ ਦੀਆਂ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ ਇਹਨਾਂ ਨਾਲ ਮਿਲੀਭੁਗਤਾਂ ਸਰਕਾਰਾਂ ਦੀ ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ ਕੋਈ ਨਹੀਂ ਬੁਲਾਉਂਦਾ ਇਹਨਾਂ ਨੂੰ ਕੋਈ ਬੰਦਾ ਜਾਂਦਾ ਹੈ ਦਰਖਾਸਤ ਦੇਣ ਕੋਈ ਬੰਦਾ ਪੁਲਿਸ ਕੋਲੇ ਜਾਂਦਾ ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫੁਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ ਕਿ ਇਹਨਾਂ 50 ਲੱਖ ਦੀ ਠੱਗੀ ਹੈ ਕਿ ਇਹਨਾਂ 20 ਲੱਖ ਦੀ ਠੱਗੀ ਹੈ ਕਿ ਇਹਨਾਂ 70 ਲੱਖ ਦੀ ਠੱਗੀ ਹੈ ਇੱਕ ਇੱਕ ਏਜੰਟ ਕਈ ਕਈ ਕਰੋੜਾਂ ਰੁਪਇਆ ਠੱਗੀ ਮਾਰੀ ਬੱਟਿਆ ਪੰਜਾਬ ਦੇ ਲੋਕਾਂ ਨਾਲ ਉਹ ਹੁਣ ਵੀ ਚੱਲ ਰਿਹਾ ਹੈ ਆ ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ ਉਹ ਠੱਗੀਆਂ ਅੱਜ ਵੀ ਇਹਦੇ ਦੌਰ ਚੱਲ ਰਹੀਆਂ ਨੇ ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਇਆ ਲੱਖਾਂ ਰੁਪਇਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ ਕੀ ਮਾੜਾ ਕਰ ਰਿਹਾ ਸੀ ਬਾਈ ਪਰ ਉਹ ਦਿਲ ਦਾ ਸਾਫ਼ ਬੰਦਾ ਮੈਂ ਸਮਝਾਉਂਦਾ ਵੀ ਰਹਿਣਾ ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹ ਜੀ ਬੋਲ ਜਾਂਦਾ ਉਹ ਗੱਲ ਲੋਕਾਂ ਨੂੰ ਦੁੱਖਦੀ ਹੈ ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ ਦਰੀਲ ਨਾਲ ਗੱਲ ਆਪਣੀ ਰੱਖਿਆ ਕਰ ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਹ ਦਿੱਤੀ ਗਈ ਤੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉੱਤੇ ਜੜਨਗੇ ਪਤਾ ਨਹੀਂ ਉਹਨੂੰ ਕੋਈ ਹੋਰ ਕਿਹੜੇ ਤਰੀਕੇ ਨਾਲ ਉੱਥੇ ਜਰੀਰ ਕੀਤਾ ਜਾਊ ਦੀ ਕੁੱਟਮਾਰ ਕੀਤੀ ਜੇ ਕੀ ਕੀਤਾ ਜਾਊਗਾ ਇਹ ਹਲੇ ਪਤਾ ਲੱਗੂਗਾ ਜਿਉਂਕਿ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਕੁੱਤੀਆਂ ਵਸਾਉਣ ਦੀ ਗੱਲ ਕਰਦਾ ਕੋਈ ਅੰਟਾ ਤੋਂ ਪੈਸੇ ਵਾਸ ਕਰਾਉਣ ਦੀ ਗੱਲ ਕਰਦਾ ਉਹ ਸਰਕਾਰ ਨੂੰ ਰੜਕਦਾ ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ ਨਾਲ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ ਇਹਨਾਂ ਕੋਲ ਅਰਬਾਂ ਰੁਪਇਆ ਕੱਲ ਨੂੰ ਦੇ ਕੇ ਜਿਹਨੂੰ ਮਰਜ਼ੀ 50000 ਗੋਲੀ ਮਰਵਾ ਦੇਣ ਜਿਹਦੇ ਮਰਜ਼ੀ ਭਾਨੇ ਵਰਗਿਆਂ ਕੇ ਹੋਰ ਦੇ ਪਰ ਨਹੀਂ ਫੇਰ ਵੀ ਉਹ ਇਨਸਾਨ ਆ ਰੋਜ਼ ਬੱਧਵਾ ਵੇਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ ਮੈਨੂੰ ਸਮਝ ਆਉਂਦਾ ਸੀ ਮੈਂ ਭਾਨਿਆਂ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ ਇਦਾਂ ਨਹੀਂ ਆਪ ਕਰਨਾ ਨਹੀਂ ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ ਤੈਨੂੰ ਮੈਂ ਲਜਾਉਣ ਗਿਆ ਔਲ ਜਾਤਾ ਚੱਕ ਕੇ ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਿਸੇ ਭਾਨਿਆਂ ਬਹੁਤ ਚੰਗਾ ਕੰਮ ਕਰ ਰਹੇ ਆ ਇਕੱਠੇ ਹੋਣਗੇ ਬਾਈ ਹੋਣਗੇ ਇਕੱਠੇ ਕਿਬਾਤ ਜੀ ਫੇਸਬੁਕ ਕਾ ਨੇ ਉੱਤੇ ਫੱਟੇ ਚੱਕਣ ਵਾਲੇ ਆ ਚੱਕਦੇ ਫੱਟੇ ਬਾਈ ਤੇਰੇ ਨਾਲ ਆ ਕੋਈ ਗੱਲ ਨਹੀਂ ਬਾਈ ਕੋਈ ਪਰਵਾਹ ਨਾ ਕਰੀ ਉਹ ਵਧੀਆ ਕੰਮ ਕਰ ਰਿਹਾ ਹੈ ਬਾਈ ਬਸ ਐਨੇ ਕੁ ਜੋਗਰੀ ਹੋਵੇਂਗੇ ਸੀ ਹੋਮਾ ਇਕੱਠੇ ਜੇ ਕੱਲ ਨੂੰ ਅਸੀਂ ਹੋਕਾ ਦੇਗੇ ਕੱਲ ਨੂੰ ਅਸੀਂ ਕੋਈ ਰੈਬੜੀ ਕਰਕੇ ਜਦੇ ਇਕੱਠ ਰੱਖੀ ਆਵੋਗੇ ਉਹ ਛੋਟਾ ਮਾਨਸ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ ਮੈਂ ਉਹਨੂੰ ਵੀ ਹੁਣੀ ਗੱਲ ਕਰਕੇ ਛੱਡਿਆ ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ ਤਿੰਨ ਚਾਰ ਦਿਨ ਪਹਿਲਾਂ ਅੱਜ ਤੇਰੇ ਤੇ ਫੇਰ ਹਮਲਾ ਹੋਇਆ ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਹਦਾ ਕਿਹਨਾਂ ਪਵਾਉਗੀ ਜਾਂ ਤੇ ਛੋਕੀ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ ਜਾਗੂ ਇਹਲਾ ਮਕਦਮਾ ਹੋ ਗਿਆ ਜੀ ਕੋਈ ਘਰਾਂ ਦੇ ਵਿੱਚੋਂ ਕਿ ਬੁਢੀ ਖੜੀ ਕਰ ਲੈਣਗੇ ਵਿੱਚੋਂ ਟੋਟੇ ਨੇ ਆ ਬੁਢੀ ਦੀ ਨੂੰ ਹੱਥ ਪਾ ਲਿਆ ਕਿ ਹੁਣ ਜਿਵੇਂ ਆ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ ਸਤੋਜ ਵਾਲੇ ਮਹਾਰਾਜ ਜੀ ਇਹ ਚੰਗੀਆਂ ਨਹੀਂ ਬਧਿੱਕੀਆਂ ਸੱਜਣਾ ਚੰਗੀਆਂ ਨਹੀਂ ਇੱਥੇ ਬਹੁਤ ਵੱਡੇ ਵੱਡੇ ਆ ਤੁਰ ਗਏ ਬਹੁਤ ਵੱਡੇ ਵੱਡੇ ਆ ਤੁਰ ਗਏ ਜਿਹੜੇ ਕਹਣਗੇ ਸਾਡੇ ਹੁਕਮ ਨਾਲ ਪੱਤਾ ਨਹੀਂ ਹਿਲਦਾ ਅਸੀਂ ਐ ਕਰਦਿਆਂਗੇ ਅਸੀਂ ਉਹ ਕਰਦਿਆਂਗੇ ਐ ਡੈਰੀਆਂ ਲਾਈਆਂ ਹੋਈਆਂ ਅਸੀਂ ਆ ਕੀਤਾ ਹੋਇਆ ਲੋਕਾਂ ਨੇ ਧੂੜ ਚ ਟਾਸੀ ਮਿੱਟੀ ਚ ਮਿਲਾਤੇ ਹੰਕਾਰ ਚੰਗਾ ਨਹੀਂ ਹੁੰਦਾ ਮੈਂ ਪਹਿਲਾਂ ਬਹੁਤ ਵਾਰ ਕਿਹਾ ਹੰਕਾਰ ਚੰਗਾ ਨਹੀਂ ਹੁੰਦਾ ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦਸ਼ਮਣੀਆਂ ਕੱਢੇ ਲੋਕਾਂ ਦਾ ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਯੁਰਤ ਪੈਦਾ ਖਿੱਚੇ ਲੋਕਾਂ ਦੇ ਅਸੀਂ ਲੀਡਰਾਂ ਅੱਗੇ ਲੋਕ ਅੱਜ ਅੱਜ ਬੋਲਦੇ ਆ ਤਾਂ ਅੱਜ ਕੋਈ ਬੋਲਦਾ ਬੰਦਾ ਯਾਰ ਕੋਈ ਪੰਜਾਬ ਦੀ ਗੱਲ ਕਰਦਾ ਕੋਈ ਪਾਣੀ ਦੀ ਕੋਈ ਬੋਲੀ ਦੀ ਮੇਰੇ ਵਰਗੇ ਦੇ ਉੱਤੇ ਪਤਾ ਨਹੀਂ ਕੀ ਕੀ ਦੂ ਹਲੇ ਕਰੇਗਾ ਕੋਸ਼ਿਸ਼ਾਂ ਕਰੇਗਾ ਸੋ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ ਅੱਜ ਇਹ ਰਾਇ ਕਰਨੇ ਹਨ ਨੂੰ ਪੂਰਾ ਵੀ ਨਹੀਂ ਪਤਾ ਹਲੇ ਮੈਨੂੰ ਰਾਹ ਕੀ ਸੀਗਾ ਮੈਂ ਜਾਈ ਜਾਣਾ ਉਧਰ ਨੂੰ ਮੈਨੂੰ ਪਤਾ ਕਰਨਾ ਜਾ ਕੇ ਲਿਹਾਣੇ ਪਾਸੇ ਵੀ ਕੀ ਹੋਇਆ ਕੀ ਗੱਲਬਾਤ ਆ ਕਾਹਦਾ ਪਰਚਾ ਕਿਵੇਂ ਦਿੱਤਾ ਕਿਹਦੀ ਦਰਖਾਸਤ ਆ ਐ ਨਹੀਂ ਪਤਾ ਏ ਹੋ ਸਕਦਾ 6 ਮਹੀਨੇ ਅੰਦਰ ਲਿਬਾਉਣ ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਚੱਲ ਪੇ ਅੱਜ ਭਾਨਾ ਫੜ ਲਿਆ ਕੱਲ ਨੂੰ ਕਿ ਮੇਰਾ ਹੋਰ ਸਾਥੀ ਫੜ ਲੈਣਗੇ ਉਸ ਤੋਂ ਬਾਅਦ ਮੈਨੂੰ ਫੜ ਕੇ ਅੰਦਰ ਦੇ ਦੇਣਗੇ ਤੁਸੀਂ ਬੈਠੇ ਆਮਨਾ ਘਰੇ ਰਜਾਈਆਂ 'ਚ ਬੈਠੇ ਟੌਰਣਾ ਬੈਠੇ ਜੋ ਵੀ ਕੋਈ ਗੱਲ ਨਹੀਂ ਬਾਈ ਠੀਕ ਆ ਫੇਸਬੁੱਕ ਤੇ ਮਾੜੀ ਜੀ ਕੋਈ ਗੱਲ ਹੋਵੇ ਹੱਕ ਚ ਲੈ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟਜੋ ਅਸੀਂ ਪੰਜਾਬ ਦੇ ਲੋਕ ਆਪਣਾ ਫਰਜ਼ ਸਮਝ ਕੇ ਤੁਰੇ ਹੋਇਆ ਬਾਈ ਇਸ ਮਿੱਟੀ ਦੀ ਖਾਤਰ ਆਪਣੀ ਕੌਮ ਦੀ ਖਾਤਰ ਆਪਣੇ ਲੋਕਾਂ ਦੀ ਖਾਤਰ ਦਿਨ ਰਾਤ ਇਧਰ ਇਧਰ ਰਾਤ ਪੈਂਦੀ ਹੱਥ ਉੱਥੇ ਕੱਢਦੇ ਆਂ ਕੌਣ ਛੱਡਦਾ ਬਾਈ ਕਰ ਅਸੀਂ ਆਸਾਨ ਨਹੀਂ ਕਰਦੇ ਕਿਸੇ ਤੇ ਆਪਣਾ ਫਰਜ਼ ਨਿਭਾ ਰਹੇ ਆਂ ਪਰ ਸਾਥ ਤਾਂ ਦਿਓ ਯਾਰ ਖੜੋ ਤਾਂ ਸਹੀ ਨਾਲ ਯਾਰ ਕਿਤੇ ਐਡਾ ਧੱਕਾ ਯਾਰ ਦੇਖਿਆ 2 ਸਾਲ ਦੀ ਸਰਕਾਰ ਦੇ ਵਿੱਚ ਕਿਸੇ ਏਜੰਟ ਦੇ ਪਰਚਾ ਦਰਜ ਹੋਇਆ ਵੀ ਹਾਂ ਐਡਾ ਦੇਖਿਆ ਕਦੇ ਕੋਈ ਇਹ ਕਿੰਨੇ ਲੋਕ ਵਿਚਾਰੇ ਬਿਲਕਦੇ ਆ ਕਿਸੇ ਦੀਆਂ ਜ਼ਮੀਨਾਂ ਵੇਕਣੀਆਂ ਗਹਿਣੇ ਵੇ ਹੋ ਗਈਆਂ ਕਿਸੇ ਨੇ ਘਰ-ਬਾਰ ਵੇਚ ਕੇ ਏਜੰਟਾਂ ਨੂੰ ਪੈਸੇ ਭਰੇ ਆ ਤੇ ਕੀ ਹਾਲਾਤ ਆ ਲੋਕਾਂ ਦੇ ਕਿਵੇਂ ਚੱਕਰ ਮਾਰ ਮਰ ਜਾ ਧੱਕੇ ਮਾਰਦੇ ਜਾ ਕੇ ਜਲੀਲ ਕਰਦੇ ਏਜੰਟ ਬੈਠ ਕੇ ਦਫ਼ਤਰਾਂ ਦੇ ਵਿੱਚ ਅੱਜ ਭਾਨਾ ਏਜੰਟਾਂ ਤੋਂ ਪੈਸੇ ਕਢਾਉਂਦਾ ਸੀ ਲੋਕਾਂ ਦੇ ਭਾਨਾ ਚੱਕ ਕੇ ਅੰਦਰ ਬੰਦ ਕਰਤਾ ਕੱਲ ਨੂੰ ਸੁੜੀ ਆਵਾਜ਼ ਬੁਲੰਦ ਕੌਣ ਕਰੂਗਾ ਕੱਲ ਨੂੰ ਦੱਸ ਦਿਆਂ ਬਾਈ ਸਾਰੀ ਗੱਲਬਾਤ ਵੀ ਕਿੱਥੇ ਕੀ ਹੋਇਆ ਭਾਨਾ ਕਿਉਂ ਫੜਿਆ ਗਿਆ ਹੁਣ ਇੰਨੀ ਗੱਲ ਸਮਝ ਆਈ ਏ ਸਾਨੂੰ ਪਰ ਜੋ ਇਹ ਸਰਕਾਰ ਬੁੱਚਰਪਣੇ ਦੇ ਉੱਤਰੀ ਹੋਈ ਆ ਜੋ ਧੱਕੇਸ਼ਾਹੀ ਚ ਉੱਤਰੀ ਹੋਈ ਆ ਹਰ ਇੱਕ ਬੰਦੇ ਦੇ ਨਾਲ ਇਹ ਧੱਕਾ ਕਰ ਰਹੇ ਨੇ ਕਿਸੇ ਬੰਦੇ ਨੂੰ ਬੋਲਣ ਨਹੀਂ ਦੇ ਰਹੇ ਕੱਲਾ ਕੱਲਾ ਨਖੇੜ ਕੇ ਪੰਜਾਬ ਦੇ ਲੋਕੋ ਬਹੁਤ ਧਾਰੀ ਮੈਂ ਗੱਲ ਸੁਣਾਉਣਾ ਹੁੰਦਾ ਧਿਆਨ ਨਾਲ ਸੁਣ ਲਿਓ ਮੈਂ ਇਹ ਆਉਂ ਤਰ੍ਹਾਂ ਦੇ ਸਟੇਜਾਂ ਦੇ ਵੀ ਸੁਣਾਉਣਾ ਤੇ ਤੁਹਾਨੂੰ ਮੈਂ ਐ ਵੀ ਸੁਣਾਉਂਦਾ ਰਹਿਣਾ ਇਹ ਬਾਦੀ ਸਭ ਦੀ ਆਉਣੀ ਆ ਬਾਈ ਜਿਵੇਂ ਹਿਟਲਰ ਜਦੋਂ ਜਹੂਦੀਆਂ ਤੇ ਕਹਿੰਦੇ ਜ਼ੁਲਮ ਕਰ ਰਿਹਾ ਸੀ ਨਾ ਉਸ ਵੇਲੇ ਦੇ ਕਿਸੇ ਕਵੀ ਨੇ ਗੱਲ ਕਹੀ ਸੀ ਇਹ ਪਹਿਲਾਂ ਮੇਰੇ ਸ਼ਹਿਰ ਨੂੰ ਮਾਰਨ ਆਏ ਮੇਰੇ ਦੇਸ਼ ਨੂੰ ਮਾਰਨ ਆਏ ਮੈਂ ਚੁੱਪ ਕਰ ਗਿਆ ਫਿਰ ਮੇਰੇ ਸ਼ਹਿਰ ਨੂੰ ਮਾਰਿਆ ਮੇਰੇ ਪਿੰਡ ਨੂੰ ਮਾਰਿਆ ਮੈਂ ਚੁੱਪ ਰਹਾ ਇੱਕ ਦਿਨ ਮੇਰੇ ਗਵਾਂਢੀ ਨੂੰ ਮੇਰੀ ਅੱਖਾਂ ਸਾਹਮਣੇ ਕੱਢ ਕੇ ਗੋਲੀ ਮਾਰਤੀ ਮੈਂ ਕੁੰਡਾ ਲਾ ਲਿਆ ਵੀ ਆਪਣੀ ਕਿਹੜਾ ਵਾਰੀ ਹੋਣੀ ਆਪਾਂ ਨੂੰ ਕੀ ਆਪਾਂ ਕੀ ਲੈਣਾ ਅਗਲੀ ਸਵੇਰ ਕਹਿੰਦਾ ਮੈਨੂੰ ਕੱਢ ਲਿਆ ਮੈਨੂੰ ਲਜਾਣ ਲੱਗੇ ਮਾਰਨ ਖਾਤਰ ਕਹਿੰਦਾ ਮੈਂ ਦੇਖਿਆ ਉਸ ਦਿਨ ਮੇਰੀ ਖਾਤਰ ਬੋਲਣ ਵਾਲਾ ਖੜਨ ਵਾਲਾ ਲੜਨ ਵਾਲਾ ਕੋਈ ਬਚਿਆ ਨਹੀਂ ਸੀ ਬਾਈ ਮਤਭੇਖਾ ਪਾਲਿਓ ਬਾਈ ਮਨਾਂ ਦੇ ਵਿੱਚ ਮਤਭੇਖਾ ਪਾਲਿਓ ਕਿ ਅੱਜ ਅਸੀਂ ਜੇ ਐਂ ਬੈਠੇ ਰਹੇ ਨਾ ਆਪਣੇ ਬੋਲ ਜਿਹੜੇ ਬੋਲਦੇ ਸਾਡੇ ਬੰਦੇ ਨੇ ਸਾਡੇ ਹੱਕਾਂ ਦੀ ਗੱਲ ਕਰਦੇ ਆਂ ਸਾਫ ਦੀ ਗੱਲ ਕਰਦੇ ਆ ਤਾਂ ਕਿਹਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਦੇ ਆ ਉਹਨਾਂ ਨਾਲ ਨਾ ਖੜੇ ਬਾਈ ਤਾਂ ਯਾਦ ਰੱਖਿਓ ਕਿਸੇ ਨੇ ਸਾਨੂੰ ਕੱਲ ਨੂੰ ਇੱਕ ਵੀ ਬੰਦਾ ਇੱਥੇ ਇਹਨਾਂ ਨੇ ਆਵਾਜ਼ ਬੁਲੰਦ ਕਰਨ ਵਾਲਾ ਸਾਰੇ ਬੰਦੇ ਚੁਣ-ਚੁਣ ਕੇ ਪਹਿਲਾਂ ਉਹਨਾਂ ਨੂੰ ਇਹ ਮਰਵਾਉਣਗੇ ਚਾਹੇ ਜਿੱਲਾਂ ਸੱਟਣਗੇ ਫਿਰ ਆਮ ਲੋਕਾਂ ਦਾ ਜੋ ਇੱਕ ਚੂੰਬਰ ਕੱਢਣਗੇ ਜੋ ਇਹ ਲੋਕਾਂ ਦਾ ਕਰਨਗੇ ਤੁਸੀਂ ਸੋਚਿਆ ਨਹੀਂ ਹੋਣਾ ਬਾਈ ਸੋ ਦੱਸ ਦਿਆਂ ਬਾਈ ਕੱਲ ਨੂੰ ਰਹਿ ਕਰਕੇ ਸਾਰੇ ਬੰਦਿਆਂ ਨਾਲ ਆਪਣਿਆਂ ਨੂੰ ਵੀ ਅਗਲਾ ਕੀ ਕਰਨਾ ਹੈ ਅਗਲਾ ਕਦਮ ਕੀ ਚੱਕਣਾ ਹੈ ਕਿ ਬਾਕੀ ਇੰਨੀ ਅਪੀਲ ਕਰੂੰਗਾ ਦੀ ਹੈਗਾ ਅੰਦਰ ਕੋਈ ਦਰਦ ਜਾਂ ਮਾੜਾ ਮੋਟਾ ਹੈ ਸਾਨੂੰ ਲੱਗਦਾ ਵੀ ਇਹ ਸਾਨੂੰ ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ ਪਰ ਜਿੱਥੋਂ ਦਾ ਬਾਈ ਸੁਨੇਹਾ ਦੇਵਾਂਗੇ ਉਥੇ ਪਹੁੰਚ ਜਾਓ ਬਾਈ ਕੱਲੀਆਂ ਗੱਲਾਂ ਕੱਲੀਆਂ ਟਿੱਪਣੀਆਂ ਜਨਾ ਮੈਂ ਫੇਰ ਕਹਿਣਾ ਸਾਡੀ ਯਾਤਰਾ ਨੂੰ ਇਹਨਾਂ ਨੇ ਖੜਲ ਪਾਉਣ ਲਈ ਯਾਤਰਾ ਰੋਕਣ ਲਈ ਕੰਬੇ ਪਿਆਉਂਦੇ ਦੇ ਜਿਹਦੇ ਤੁਰੇ ਹੋਏ ਆ ਕਿਉਂਕਿ ਬਹੁਤ ਚੰਗਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਜਿਹੜੇ ਪਿੰਡ ਦੀ ਵੀ ਜਾਣਦੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਸੁਣਦੇ ਵੀ ਆ ਕੇ ਤੇ ਵੱਡੀ ਗਿਣਤੀ ਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਸਤਕਾਰ ਜਥੇਬੰਦੀ ਦੇ ਮੈਂਬਰ ਵੀ ਬਣ ਰਹੇ ਆ ਸਮਝ ਵੀ ਰਹੇ ਆ ਲੋਕ ਗੱਲ ਨੂੰ ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਗੱਲ ਐ ਇਸੇ ਕਰਕੇ ਸਾਡੀ ਯਾਤਰਾ ਦਾ ਇਹਨਾਂ ਨੇ ਉਹ ਡੀਲ ਕਰਨ ਦੀ ਖਾਤਰ ਉਹ ਸਾਡੀ ਯਾਤਰਾ ਦੇ ਵਿੱਚ ਇਹਨਾਂ ਨੇ ਕਿਸ ਤਰੀਕੇ ਨਾਲ ਵੀ ਕੋਈ ਨਾ ਕੋਈ ਇਹ ਚ ਰੰਗ ਚ ਭੰਗ ਪਾਉਣ ਵਾਲੀ ਗੱਲ ਐ ਵੀ ਰੋਕਿਆ ਜਾਵੇ ਬੰਦੇ ਫੜ ਹੋਵੇ ਉਧਰ ਧਿਆਨ ਦੇਣਗੇ ਪਿੰਡਾਂ ਜਾਣ ਹਟਣਗੇ ਹੁਣ ਜਿਹੜੇ ਪਿੰਡਾਂ ਜਾਣਾ ਸੀ ਸਾਡਾ ਧਿਆਨ ਇਧਰ ਨੂੰ ਹੋ ਜਾਣਾ ਵੀ ਭਾਂਦੇ ਨੂੰ ਕਿਵੇਂ ਛਡਾਉਣਾ ਫਿਰ ਹੋਰ ਕਿਹਨੂੰ ਫੜ ਲੈਣਗੇ ਐਨੇ ਮੈਨੂੰ ਫੜ ਲੈਣਗੇ ਚਲੋ ਬਸ ਆਪਾਂ ਠੀਕਾ ਕਰੇ ਬੈਠੇ ਆ ਸੋਚੋ ਬਾਈ ਅਕਲ ਨੂੰ ਹੱਥ ਮਾਰੋ ਪੰਜਾਬ ਦੇ ਲੋਕਾਂ ਅਕਲ ਨੂੰ ਹੱਥ ਮਾਰੋ ਏ ਐਨੇ ਤਾਂ ਅਸੀਂ ਕਦੇ ਇਸ ਤਰੀਕੇ ਨਾਲ ਤਾਂ ਅਸੀਂ ਹੋਏ ਹੀ ਨਹੀਂ ਕਦੇ ਯਾਰ ਅੱਜ ਤੱਕ ਕਦੇ ਯਾਰ ਕਿ ਸਾਡੇ ਦੂਜੇ ਤੇ ਵੀ ਤੀਜੇ ਤੇ ਵੀ ਕਿਸੇ ਦਾ ਕੋਈ ਜ਼ੁਲਮ ਹੁੰਦਾ ਸੀ ਨਾ ਬਾਈ ਅਸੀਂ ਕੜਾਏ ਖੜ ਜਾਂਦੇ ਸੀ ਵੀ ਆ ਜਾ ਯਾਰ ਤੇਰੇ ਤੇ ਜ਼ੁਲਮ ਨਹੀਂ ਹੋਣ ਦੇਣਾ ਜੋ ਗੋਲੀ ਆਊ ਪਹਿਲਾਂ ਸਾਡੇ ਤੇ ਆਊ ਜੋ ਪਾਸ ਜਰਾ ਸਾ ਉਪਰ ਨਾਲ ਸਾਡੇ ਗੱਲ ਚਾਉ ਆ ਸਾਡੇ ਆਪ ਦੇ ਨਾਲ ਕੀ ਹੋਈ ਅੰਦਰ ਅਸੀਂ ਕਿੱਥੇ ਖੜਦੇ ਆ ਯਾਰ ਹਾਂਜੀ ਦੋਸਤੋ ਜੋ ਵੀ ਲਖੇਧਾਣੀ ਤੁਸੀਂ ਵੀਡੀਓ ਦੇਖੀ ਜਿਵੇਂ ਆਪਾਂ ਜਾਣਦੇ ਆ ਉਹਨਾਂ ਨੇ ਪੰਜਾਬ ਪੰਜਾਬੀ ਇਤ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਤੇ ਜੋ ਵੀ ਪਿਛਲੇ ਦਿਨੀ ਭਾਨੇ ਸਿੱਧੂ ਨੂੰ ਲੁਧਿਆਣਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਲਖੇਸਣਾ ਨੇ ਜੋ ਵੀ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਉਹ ਠੱਕ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵਤ ਵਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ রেড ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ